ਹਾਂਜੀ, ਲੱਗੇ ਆ ਜੀ ਫੇਰ ਅੱਜ ਮਾਈਏ ਦਾ ਵਲੌਗ ਬਣਾਉਣ। ਆ ਰੋਡ ਦੀ ਵੀਡੀਓ ਦੇਖ ਲਓ ਜੀ, ਬਸ ਘਰ ਦੇ ਲਾਗੇ ਪਹੁੰਚਣ ਵਾਲੇ ਆ। ਇਹ ਹੈਗਾ ਜੀ ਜਲੰਧਰ ਬਾਈਪਾਸ ਚੌਂਕ, ਸ਼ਹਿਰ ਕਪੂਰਥਲਾ।
ਸਤਿ ਸ਼੍ਰੀ ਅਕਾਲ।
ਮਾਸੀ ਬੜੀ ਚਲਾਕ ਆ, ਮਾਮੀ ਵਿਚਾਰੀ ਭੋਲੀ ਆ, ਮਾਸੜ ਭੋਲਾ ਭਾਲਾ, ਮਾਸੀ ਬੜੀ ਚਲਾਕ।
ਅੱਛਾ, ਆਪ ਆਉਣਾ ਸੀ ਕੱਲ। ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਲਗਾ ਲਓ।
ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਆ? ਲੇਟ ਹੋ ਗਏ ਆ।
ਨਹੀਂ, ਆ ਗਏ ਮੌਕੇ ਤੇ।
ਦੇਖਿਆ ਤੇ ਹੁਣ ਵਾ।
ਮੈਂ ਤਾਂ ਨਹੀਂ ਹੁਣ ਦੇਖਿਆ।
ਅੱਛਾ।
ਓਕੇ। ਇੰਨੀ ਮੈਲ ਉੱਤਰਦੀ, ਨਹਾਉਂਦਾ ਨਹੀਂ ਸੀਗਾ। ਕਹਿੰਦਾ ਹੋਣਾ ਰੂਪ ਚੜੂਗਾ ਇੱਕੋ ਦਿਨ।
ਉਦਾਂ ਹੀ ਲਾ ਲਿਆ ਕਰੋ, ਤੇਲ ਨਾ ਲਾਓ।
ਤੇਲ ਚੜਾਇਆ।
ਬੀਬੀ ਸਰੋਂ ਦਾ ਤੇਲ ਫੁੱਲਾਂ ਦੇ ਬਾਅਦ।
ਤੈਨੂੰ ਤੇਲ ਚੜਾ।
ਸੁਹਾਗਣ, ਸੁਹਾਗਣ, ਜਿਨ ਤੈਨੂੰ ਨਾ ਲਾਇਆ।
ਹੈਗਾ ਨਹੀਂ ਵੈਸੇ। ਝਾੜ ਦੋ, ਝਾੜ ਦੋ ਉੱਪਰੋਂ ਵੀ। ਉਹ ਕੋੜ ਜੀ ਪੈਂਦੀ ਹੋਣੀ ਨਾ ਭਾਜੀ। ਅੱਖਾਂ ਸਾਫ਼ ਹੋ ਜਾਣੀਆਂ ਕੋਈ ਨਾ ਪਾਣੀ ਨਾਲ। ਉਹ ਵਧੀਆ ਹੁੰਦਾ ਹੈ ਕਹਿੰਦੇ ਪਾਣੀ ਨਿਕਲ ਅੱਖਾਂ ਚੋਂ। ਹੁਣ ਅੱਖਾਂ ਤੇ ਨਾ ਲਾਇਓ, ਬਾਅਦ 'ਚ ਭਾਜੀ ਗਾਲਾਂ ਕੱਢੂਗਾ। ਥੱਲੇ ਲਾਇਓ। ਹੁਣ ਮੈਂ ਨਹੀਂ ਕਿਹਾ।
ਜ਼ਿਆਦਾ ਨਾ ਬਜਾਏ ਚੱਲਦੇ ਹੋ।
ਇਹ ਤੇਲ ਲਾ ਲਿਆ ਮਾੜਾ ਜਿਹਾ।
ਭੈਣ ਆਹ ਉੱਥੇ ਚੱਲੋ, ਕੁੜੀ ਵੀ ਬਹਿ ਜੂਗੀ ਨਾਲ।
ਲੈ ਭਾਈ ਆ ਦੇਖੀਏ।
ਉੱਥੇ ਹੋ ਜਾ।
ਯਾਰ ਕੰਮ ਨਿੱਕਾ ਜਿਹਾ ਹੋ ਜਾਂਦਾ। ਕਰ ਲਓ ਇੱਕ ਵਾਰੀ ਆਪ।
ਆ ਪਿੱਛੇ ਚੱਲ ਜਾ।
ਭਾਜੀ, ਅੱਖਾਂ ਸਾਫ਼ ਕਰਿਓ ਭਾਜੀ।
ਨਿੱਕਾ ਕਿੱਥੇ ਆ?
ਆਹ ਤੁਹਾਡੇ ਹੱਥ ਸਾਫ਼ ਹੋਣੇ ਨਾ। ਇੱਧਰੋਂ ਵੀ। ਇੱਥੇ ਵੀ ਭਾਜੀ, ਇੱਥੇ ਕਰਵਾ, ਇੱਥੇ।
ਆ ਜਾਓ ਤੁਸੀਂ ਵੀ। ਆ ਜਾਓ, ਆ ਜਾਓ।
ਇੱਧਰ ਆ ਗਿਆ ਭਾਜੀ। ਸ਼ੇਰਵਾਨੀ ਜ਼ਿਆਦਾ ਲੱਗ ਗਿਆ ਭਾਜੀ, ਇੱਧਰ ਲੱਗ ਗਿਆ, ਇੱਧਰ ਥੱਲੇ ਥੱਲੇ। ਨਹੀਂ, ਉਹ ਸੈੱਟ ਨਹੀਂ ਹੋਣ ਡਿਆ। ਥੱਲੇ ਆ। ਹਾਂ, ਆ ਲੱਭ ਗਿਆ, ਕਰ ਲਿਆ। ਬਸ ਠੀਕ ਆ, ਪੈਰਾਂ ਤੇ ਲਾ ਲਓ ਪੈਰ। ਫੁਲਕਾਰੀ ਤੁਸੀਂ ਤਾਂ ਚੱਕ ਲਓ ਮਾੜਾ ਜਿਹਾ।
ਤਾਂ ਚੱਕ ਲਓ।
ਪੁੱਤ, ਅੱਗੇ ਹੋ ਕੇ ਥੋੜਾ ਉੱਤੇ ਹੋ ਕੇ, ਬਸ ਇੱਦਾਂ ਹੀ। ਹਾਂਜੀ, ਫੋਟੋ ਕਰਨੀ ਹੈ ਅੰਕਲ ਜੀ ਉੱਧਰ।
ਸੁਹਾਗਣ ਨੀ ਸੁਹਾਗਣ ਜਿਨ ਤੈਨੂੰ
ਮੈਂ ਨਾ ਲਾਵੇ ਲਾ ਦੇ, ਲਾ ਦੇ ਜਲਦੀ।
ਪ੍ਰਸ਼ਾਦ। ਆਹ।
ਇੱਕ ਕਾਕਾ ਨਹਾਉਂਦਾ ਨੀਗਾ।
ਆਹ।
ਹਾਂ। ਕਹਿੰਦਾ ਜਦੋਂ ਦਾ ਮੈਂ ਆਇਆ ਨਹਾਤਾ ਨਹੀਂ ਹੈਗਾ।
ਇਹ ਵੀ ਤੇਰੇ ਵਰਗਾ ਹੀ ਆ ਭੋਲੀ ਦੀਦੀ, ਨਹਾਉਂਦਾ ਨੀ, ਤੇਰੇ ਵਰਗਾ ਹੀ ਆ ਇਹ ਵੀ।
ਐਵੇਂ ਕੱਲ ਨਹਾਤਾ ਹਜੇ ਮੈਂ।
ਐ ਵੀ ਭੂਆ ਤੇ ਹੀ ਕਿਹਾ ਬਿਲਕੁਲ।
ਆਹ।
ਵੇ
ਆ ਲੱਗਾ ਬਾਹਰ ਰੱਖ ਲਓ।
ਬਸ ਵਾਲ ਪੱਟ ਜਾਣੇ ਆ।
ਗੁਆਂਢੀ ਰਹਿੰਦੇ ਆ।
ਉਹ ਉੱਤੋਂ ਮਾਰ ਕੇ ਉਹਨੂੰ ਹੀ ਫੜਾ ਦੇਈਂ।
ਉਹ ਕਿੱਥੇ ਉਹ ਹੈ?
ਉਹ ਸਾਈਡ ਤੋਂ ਪਿਆ ਮਾੜਾ ਮਾੜਾ।
ਕਿੱਥੇ ਆ?
ਚਲੋ ਤੇਲ ਵਾਲੇ ਫੜ ਲਓ, ਪੈਨਸਲ ਦੀ ਵਾਲੀ।
ਇਹ ਕਿੱਦਾਂ ਲਾਉਣੀ? ਇਹ ਕਿੱਦਾਂ ਲਾਉਣੀ?
ਇਹ ਦੀ
ਹਲਦੀ ਹੁਲਦੀ ਲਿਆਓ।
ਇਹ ਦੋ ਆਪਦੇ ਲਾਉਣੀ ਆ ਪਹਿਲਾਂ, ਫੇਰ ਦੋ ਉਹਦੇ ਲਾਉਣੀ ਆ।
ਅੱਗੇ ਡਰਾਈਵ ਚੱਲ ਮੁੰਡੇ ਸਾਡੇ ਤੇ।
ਇੱਧਰ ਲਾ ਕੇ ਬਾਜੀ, ਇਹਦੇ ਨਾਲ ਲਾ ਕੇ ਤੇ ਹੱਥ ਰੱਖ ਲਈ ਤੂੰ ਵੀ।
ਬਾਜੀ। ਦੋ ਆਪਦੇ ਵੀ ਲਾਉਣੀਆਂ ਆ।
ਬਿਲਕੁਲ।
ਚਲੋ ਵੜਨਾ ਭਾਈ ਐ ਨਹੀਂ ਤੇ ਫੋਟੋ ਖਿੱਚਦੇ।
ਮਾੜਾ ਗਲਾਸ 'ਚ ਪਾਣੀ ਲੈ ਆ।
ਥੱਲੇ ਵਾਲਾ ਲਾਉਣਾ ਭਾਈ ਮੁੰਡੇ ਦੀ ਰਿਐਕਸ਼ਨ।
ਬਟਨਾ ਮੁੱਕ ਗਿਆ।
ਸਹੀ ਗੱਲ ਹੈ।
ਉਹ ਫੁੱਲ ਭੋਰ ਕੇ ਲਾ ਦੇ, ਫੁੱਲ ਲਾ ਦੇ ਭੋਰ ਕੇ ਬਾਜੀ, ਫੁੱਲ ਲਾ ਦੇ ਭੋਰ ਕੇ।
ਉਹ ਦਿੰਨੇ ਦਿੰਨੇ ਆ।
ਹੈ।
ਆ ਦਾੜੀ ਕੱਢ ਕੇ ਪਾਲੀ ਪਾਏ ਅਗਲੇ।
ਖਿੱਚ ਗਈ ਫੋਟੋ ਭਾਈ।
ਕੱਲ ਭੈਣ ਜੀ ਕਹਿੰਦੀ 4 ਵਜੇ ਦੀ ਆਪਾਂ ਮਾਈਕ ਲਾਈ ਜਾਣਾ। ਹੋ ਗਿਆ ਨਾ 4 ਵਜੇ।
ਚੱਲ ਹੁਣ ਤੇ ਚੱਲ, ਡੈਡੀ ਵਾਲੀ ਜਗ੍ਹਾ ਤੂੰ ਬਹਿ ਹੁਣ। ਚਲੋ ਬੰਨੋ ਗਾਨਾ।
ਇਹ ਮੁੰਡੇ ਦੀ ਤਾਈ, ਹੈਡ ਮਿਸਟ੍ਰੈਸ ਹਨਾ। ਬਣ ਗਏ ਚੌਲ।
ਹਾਂਜੀ ਹਾਂਜੀ, ਗੰਡਾ
ਕਿੱਦਾਂ ਮਾਰਾਂ? ਮੁੜ ਕੇ ਖੁੱਲਣੀ।
ਇਹ ਤੇ ਕਰਦੇ ਕੋਈ ਨਹੀਂ।
ਇਹਨੂੰ ਹੀ ਬੰਨਦੇ, ਤੂੰ ਤੇ ਖਾਣਾ ਦਾ ਮੁੰਡਾ ਵਾ।
ਇੱਥੇ ਬੰਨਦੇ ਕੋਈ ਨਹੀਂ।
ਇਹ ਖੋਲ ਲਾ ਜਿਹੜੀ ਲਾਈ ਫੁੱਲ ਗੰਢ ਖੋਲ ਲਾ।
ਬਸ ਸਿੱਧੀ ਗੱਲ।
ਕੀ ਕਰਨਾ?
ਫੁੱਲ ਚੱਕ ਲਾ ਬਸ, ਪਾਣੇ ਆ ਜਦੋਂ ਬਸ।
ਜਦੋਂ ਉੱਠੂਗਾ ਤਾਂ ਪਾਵਾਂਗੇ ਨਾ।
ਜਦੋਂ ਉੱਠੂਗਾ।
ਬੋਲੇ ਸੋ ਨਿਹਾਲ।
ਆ ਵੇਖ ਲੈ ਮਨਜੋਤ ਕੌਰ, ਏਦਾਂ ਹੀ ਜਿੱਦਾਂ ਜਿੱਦਾਂ ਵੱਜਦੀਆਂ ਵਾ।
ਉਹ ਮੂੰਹ ਤੇ ਲਿਆ
ਆ ਵਲੌਗ ਹੈਲਪ ਕਰੂਗਾ।
ਭੂਆ ਜੀ ਬਾਂਹ ਕੰਬੀਆਂ ਜੀ, ਸਾਰੀਆਂ ਹੀ ਮਾਰਦੇ ਗੰਢਾਂ।
ਨੇ ਬਣੇ ਖੁੱਲੇ ਨਾ ਉਹਨਾਂ ਕੋਲ।
ਹੱਥ ਸਿੱਧੀਆਂ ਨਾ ਮਾਰ।
ਖੁੱਲਦਾ ਨਹੀਂ ਐ, ਉਹ ਤਾਂ ਗੰਢੀਆਂ ਆਉਂਦੀਆਂ। ਬਸ ਕਰ, ਬਸ ਕਰ।
ਉਹ ਨਹੀਂ ਨਹੀਂ ਮਾਰੀ, ਚੱਲ ਤੂੰ ਹਜੇ ਆਪਣਾ ਟਾਈਮ ਹੋਇਆ।
ਜਿੰਨਾ ਧਾਗਾ ਉਹਨੇ ਬੰਦ। ਬਸ ਕਰ।
ਭਾਬੀ ਕਿਉਂ ਨਹੀਂ ਆਈ?
ਰੋਕਣੇ ਵੀ ਹੁੰਦੇ ਆ।
ਹਾਂਜੀ।
ਤੂੰ ਹੀ ਰੋਕ ਦੇ।
ਭਾਬੀ ਰੋਕਦੀ ਹੁੰਦੀ ਆ।
ਚੁੰਨੀ ਲਾ ਲਾ 2 ਮਿੰਟ।
ਤੂੰ ਕਿਆ ਬਣ ਜਾ।
ਮੈਂ ਇਹ ਕਹਾਂ ਗੁੱਤ ਵੀ ਕਰਨਾ।
ਅੱਜ ਉਹਨੂੰ ਮੌਕਾ ਮਿਲਿਆ।
ਲਾਗੇ ਕਰੋ ਉਹਦੇ ਚਮਚਾ।
ਖਾ ਲਈ ਬਾਅਦ ਐਂਡ ਤੇ।
ਇੱਧਰ ਦੇਖਿਓ ਭਾਜੀ, ਭਾਜੀ।
ਲਾਗੇ ਰੱਖਣਾ।
500 ਦਾ 1000 ਦੇ ਤਿੰਨ।
ਤੂੰ ਇਹਨਾਂ 1500 ਕਰ ਦੇ।
ਤੂੰ 1500 ਦੇ ਖਵਾ ਦੇ।
ਜਿੰਨੇ ਚਮਚੇ ਉਹਨੇ ਵਿਆਹ ਆ।
ਹਾਂ,
ਕਹਿੰਦਾ ਸ਼ੇਕ ਲਾ ਦੇ। ਚਲੋ ਪਲੇਟ ਹੀ ਵਾਲਾ।
ਸਾਰੀ ਨਾ ਪਲੇਟ ਖਾ ਲਈ।
ਚੌਲ ਖਾਣੇ।
ਉਹ ਉਦਾਂ ਹੀ ਬੁਲਾਇਆ ਸੀ ਦੇਖਣ ਲਈ, ਵੀਡੀਓ ਬਣਦੀ ਸੀ।
ਵਿੱਚ ਆ ਦੇ।
ਦੂਜੇ ਗਾਣੇ ਨਹੀਂ ਲਿਆਂਦੇ ਕੋਡੀਆਂ ਵਾਲੇ?
ਪਤਾ ਕੋਈ ਨਹੀਂ।
ਆ ਦੂਜੇ ਗਾਣੇ ਨਹੀਂ ਲਿਆਂਦੇ ਕੋਡੀਆਂ ਵਾਲੇ? ਲਓ ਜੀ, ਬਣਾ ਲਏ ਆਪਾਂ ਗਾਨੇ। ਮਾਈਏ ਗਏ ਲੱਗ।
ਆ ਭੋਲੀ ਭੂਰੀ ਵੀ ਬੰਦੇ ਭੋਲੀ ਭੂਰੀ ਵੀ।
ਬੰਨੋ ਬੰਨੋ।
ਸਾਡੇ ਵੀ ਬੰਨੇ ਭਾਈ ਇੱਧਰ।
ਫਤਿਹ।
ਸਾਰੀ ਰਾਤ ਸੁੱਤੀ
ਦੋ ਦੋ ਗਲੇ ਆਪਸ।
ਬਾਹਲੇ ਖਾਣੇ ਜਾਂਦੇ, ਮੈਂ ਚੌਲ ਖਾਣੇ ਨਾ ਪਾ।
ਗੋਗਲੇ ਬਾਈ, ਗੋਗਲੇ। ਹਲੋ ਜੀ।
ਖਾ ਲਿਆ ਸੀ।
ਤੂੰ ਵੇਖਦੀ ਰਹਿ।
ਅਸੀਂ ਨਾਲ ਰਹੇ ਆ ਤੁਹਾਨੂੰ ਹੀ।
ਓ ਯਾਰ, ਵੀਡੀਓ ਤਾਂ ਹੁਣ ਸ਼ੁਰੂ ਹੋਈ। ਹਲੋ ਡੱਪਰ ਬਾਇਓ।
ਭੋਲੇ ਤੁਸੀਂ ਜਦੋਂ ਵੀ ਗਾਲ ਕੱਢਦੇ, ਏਡੀ ਲੰਬੀ ਨੂੰ ਗਾਲ ਕੱਢਦੇ ਆ।
ਤੁਹਾਡੇ ਨਾਲ ਰਹਿ ਰਹਿ ਕੇ ਹੋਏ ਆ।
ਮੈਂ ਕਿਹਾ ਤੂੰ ਵੀ ਭੋਲੀ ਭਾਲੀ ਭੈਣ।
ਉਹ ਨਹੀਂ ਓਏ ਸਾਨੂੰ
ਗੋਲੀ ਆਪਦੀ ਭਰਜਾਈ ਆ ਗਈ।
ਉਹ ਨਹੀਂ, ਸਾਨੂੰ ਫਿਰ ਨਾ ਜੰਮਦੇ, ਸਾਡੇ ਨਾਲ ਰਹਿ ਰਹਿ ਹੋਏ ਤੇ ਭੋਲੇ ਹੀ
ਉਹ ਧੱਕੇ ਨਾਲ ਜੰਮੇ ਗਏ। ਤੂੰ ਤਾਂ ਮੈਨੂੰ ਛੱਡ ਛੱਡੀ ਆ ਗਈ।
ਗੁੱਡੂ, ਓ ਗੁੱਡੂ ਮੋਟੀ ਆਦਾ ਮੁੜੀ ਸੌਂਦਾ ਉਧਰ ਨਾ ਸੌਂਦਾ ਯਾਰ।
ਔਰਤ ਪਤਲੀ ਹੋ ਗਈ
ਆ ਕਹਿੰਦਾ ਚਾਹ ਨੀ ਸਵਾਦ ਬਣਾਈ, ਤੂੰ ਚਾਹ ਬਣਾ ਕੇ ਲਿਆ ਸਾਡੇ ਲਈ।
ਚਾਹ ਕਰੀ ਕੁੜੀ ਨੇ ਬਣਾਈ ਨਹੀਂ, ਰੋਟੀ ਖਾਓ।
ਦੀ ਚਾਹ ਬਹੁਤ ਸਵਾਦ ਬਣਦੀ।
ਕੋਈ ਨਾ, ਕੋਈ ਨਾ।
ਦੁੱਗੇ ਦੁੱਗੇ
ਓਏ ਅੱਛਾ ਹੈਗਾ ਉਹ, ਮੈਂ ਕਹਿੰਦਾ ਕਦਰ ਗਈ।
ਉਹਨਾਂ ਨੂੰ ਬੰਨੇ
ਬਾਰਾਂ ਬੰਨਿਆ ਤਾਂ
ਸਿਰ
ਤੇ ਨਾ ਹੱਥ ਲਾ ਕੇ ਜੱਸ।
ਲਿਆ ਫੋਨ ਕੀ ਲਿਆ ਇੱਕ।
ਮਿਲ ਗਏ।
ਠੀਕ ਹੈ ਯਾਰ।
ਸਬਰ ਕਰੋ।
ਰੁਕੋ ਜਰਾ, ਸਬਰ।
ਤਾਂ ਫੋਟੋ ਖਿੱਚ ਇੱਧਰ ਚੱਲ।
ਨਹੀਂ, ਉਹਦਾ ਹੀ ਬੰਨੀ
ਤਾਂ ਫੋਟੋ ਖਿੱਚ ਸਾਡੀ। ਆਓ ਭੂਆ ਭੂਆ।
ਰੱਬ ਨੇ ਵਿਧੀਆਂ ਬਣਾਈਆਂ ਦੁਨੀਆਂ ਲੈ ਕੇ।
ਉਹ ਨਹੀਂ, ਹੁਣ ਨਹੀਂ ਲੈਣੇ ਅਸੀਂ ਕਦੇ।
ਮੈਂ ਤੇਰੇ ਚਮਚਾ ਮਾਰ ਦੇਣਾ ਨੱਕ। ਚਾਚਾ ਤੇਰਾ ਦੇਵ ਦੇ ਵਿਆਹ ਗਿਆ ਤੇ ਮੈਨੂੰ ਕਹਿੰਦਾ ਤੂੰ ਕਿੱਥੇ ਕੋਲੀਆਂ ਵਾਲੀ? ਮੈਂ ਕਿਹਾ ਸੀ ਤੂੰ ਤਾਂ ਸ਼ੇਖੂਪੁਰ ਆ ਗਿਆ ਸੀ। ਮੈਂ ਕਿਹਾ ਮੰਮੀ ਹੁਣੀ ਮੰਮੀ 100 ਰੁਪਿਆ ਦੇ ਲੈ ਨਿਆਣਿਆਂ ਨੂੰ ਲਿਮਕਾ ਦੀ ਬੋਤਲ।
ਪਿੰਦਰ ਦੀਦੀ ਡੈਂਪੂ ਨੂੰ ਬੁਲਾਈ, ਡੈਂਪੂ ਭੂਆ ਨੂੰ। ਆ ਲੋ, ਆ ਸੁਣੋ ਇਹਨਾਂ ਦੀ ਗੱਲਾਂ। ਸਾ ਕਹਿ ਕਹਿ ਆ ਭੂਆ ਗਏ ਨਹੀਂ।
ਡਿੰਪੀ ਦੀ
ਇਹ ਦਹੀਂ ਉਹ ਬਾਟ ਉਹ ਭਰੇ
ਦੇਖਿਆ ਨਾ
ਉਹ ਰਾਤੇ ਪਵਾਇਆ ਉੱਥੋਂ।
ਗਲਾਸ ਭਰ ਕੇ ਦੋ।
ਉਹੀ ਗੱਲ ਹੋਈ ਨਾ, ਵਾਕਿਆ ਸਹੀ ਗੱਲ ਆ।
ਆ ਬਗਲਾਵਾ ਤੇ ਤੁਹਾਡਾ ਕਹਿ ਘੰਟਾ ਰੌਲਾ ਪਾਉਂਦੀਆਂ ਨੇ।
ਸੰਗੀਆਂ ਸੰਗੀਆਂ ਵਿਚਾਰੀਆਂ ਮਾਮੀਆਂ ਭੁੱਖੇ ਰਹਿ ਗਈਆਂ।
ਬਾਹਰ ਕਿਸੇ ਨੇ ਨਹੀਂ ਮਿਲਿਆ, ਕੁਛ ਨਹੀਂ ਮਿਲਿਆ ਹੈ।
ਉਹ ਲੈ ਕੁਛ ਕੀਤਾ ਯਾਰ, ਲਾ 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 ਲਾ। ਆ ਦਹੀਂ ਪੀ ਆਪਾਂ ਓਏ।
ਆਈ ਦੇ ਤੇ।
ਗਲਾਸ ਪਾ ਕੇ ਲਿਆ।
ਉਹ ਰੋਟੀ ਖਵਾ ਕੇ ਹੁਣ ਦਹੀਂ ਦੇ ਦਿੱਤਾ ਇਹ ਹੁਣ।
ਏਦਾਂ ਹੀ ਆ
ਉਹ ਗਗਨ, ਮਾਸੀ ਕੋਈ ਪੇਟੀ ਪੂਟੀ ਠੰਡੇ ਦੀ ਨਹੀਂ ਲਿਆਂਦੀ ਹਜੇ? ਲਿਮਕਾ ਪਿਆਓ ਮਾਮੀ ਨੂੰ।
ਗੈਸ ਬਣੀ ਆ। ਜਾ।
ਸਬਜ਼ੀ ਪਾਈ।
ਯਾਰ, ਤੁਸੀਂ ਸਲਾਹ ਕਰ ਲਓ ਪਹਿਲਾਂ। ਹਾਂ, ਗਾਨਾ ਲਿਆ ਵਾ।
ਉਹ ਇੱਥੇ ਗਿਆ ਸੀ।
ਮੁੜ ਕੇ ਜੋੜ ਕੇ ਜੋੜ ਕੇ ਅਸੀਂ ਬਹਿ ਕੇ ਬਹਿ ਕੇ ਥੱਕ ਗਈਆਂ। ਫੇਰ ਅਸੀਂ ਕਿਹਾ ਚੱਲ ਹੁਣ ਚੱਲਦੇ। ਹੁਣ ਆਇਆ ਤਾਂ ਹੁਣ ਤਿਆਰ ਕੀਤਾ, ਫੇਰ ਆਇਆ। ਉਹ ਜਾ ਕੇ ਮੇਰੇ ਤੇ ਨਹੀਂ
ਨਹੀਂ ਨਹੀਂ।
ਵਜੇ ਜਾ ਕੇ ਲੱਗਾ ਇਹਨਾਂ ਦਾ 2 ਵਜੇ। ਅਸੀਂ ਵੀ ਲੇਟ ਹੀ ਪਹੁੰਚੇ ਆ। ਹਾਂ, ਅਸੀਂ ਤਾਂ ਇਹਦੇ ਕਰਕੇ ਲੇਟ ਹੋ ਗਏ, ਚਲੇ ਗਏ ਸ਼ਹਿਰ ਲੀੜੇ ਛੁੱਡਿਆ।
ਕੋਈ ਸਲਵਾਰ ਸਹੀ ਕਰਦਾ, ਧਿਆਨ ਨਾਲ ਵੇਖ ਕੇ ਬਣਾਇਆ ਕਰ।
ਹੁਣ ਸਾਰੇ ਤਿਆਰ ਹੋ ਕੇ ਬੈਠੇ ਆ, ਆਪਾਂ ਜਾਣਾ ਆ ਚੁੰਨੀ ਸੈਰੇਮਨੀ ਤੇ, ਚੁੰਨੀ ਚੜਾਉਣ ਜਾਣਾ ਆ। ਸਾਰੇ ਜਾਣੇ ਤਿਆਰ ਆ। ਦੱਸਤਾ, ਸਾਰੇ ਵੇਟ ਕਰਦੇ ਪਏ ਆ ਕਦੋਂ ਜਾਣਾ ਆਪਾਂ।
ਸੈਮ ਪਾਣੀ ਵਾਲੀ ਬੋਤਲਾਂ ਹੀ ਵੰਡੀ ਜਾਂਦੇ ਸਾਰਿਆਂ ਨੂੰ, ਪਿਆਸ ਨਾ ਲੈ ਜਿਓ ਕੋਈ। ਉਹ ਤਰਫਾ ਲਾ ਲਾ ਸਾਰੇ ਵੰਡੀ ਜਾਂਦਾ।
ਕਦੋਂ ਜਾਣਾ ਆਪਾਂ?
ਪਤਾ ਨਹੀਂ, ਅਸੀਂ ਬੜੀ ਵੇਟ ਕਰ ਰਹੇ ਆ, ਕਦ ਦੇ ਬੈਠੇ ਤਿਆਰ ਹੋ ਕੇ।
ਇਹ ਅੱਜ ਅਮਨ ਹੀ ਦੱਸਿਆ। ਜੇ ਮੈਂ ਇੱਥੇ ਚੱਲ ਜਾਂਦੀ ਫੇਰ ਮੈਂ ਲੱਭਦੀ ਰਹਿਣਾ ਸੀ ਆਪਦੀ ਜੁੱਤੀ, ਤੂੰ ਇੱਦਾਂ ਚੱਲ ਜਾਣਾ।
ਹਾਂਜੀ, ਵੇਖੋ ਸਾਰੀਆਂ ਬੈਠੀਆਂ ਤਿਆਰ ਸ਼ਿਆਰ ਹੋ ਕੇ, ਲਹਿੰਗੇ ਸ਼ਹਿੰਗੇ ਪਾ ਕੇ।
ਥੱਕ ਗਏ ਆ ਬੈਠੇ ਬੈਠੇ।
ਥੱਕ ਗਏ ਆ, ਭੰਗੜਾ ਪਾ ਲਓ। ਹੈਂ? ਭੈਣਾਂ, ਇੱਧਰ ਮੁੰਡੇ ਦੀਆਂ ਭੈਣਾਂ ਬੈਠੀਆਂ ਵਾ, ਇੱਧਰ ਮੁੰਡੇ ਦੀ ਮਾਸੀ ਬੈਠੀ ਆ, ਵੱਡੀ ਮਾਸੀ। ਛੋਟੀ ਮਾਸੀ ਵੀਡੀਓ ਬਣਾਉਣ ਡਈ ਆ। ਇੱਧਰ ਆ ਛੋਟੀ ਮਾਮੀ, ਆ ਵੱਡੀ ਮਾਮੀ, ਆ ਵਿਚਾਰਲੀ ਮਾਮੀ।
ਪੰਜ, ਛੇ ਹੱਥ ਬਹਿ ਜਾਓ।
ਤੁਰਦੇ ਪਏ ਕਿਉਂ ਨਹੀਂ ਛੇਤੀ ਛੇਤੀ?
ਮੈਂ ਕਹਿੰਦਾ ਅਗਲੇ ਤਾਂ ਲੰਮੀ ਤੇ ਦਾ ਥੱਲੇ ਜਾਈਦਾ ਤੇ ਪਿੰਦਰ, ਪਿੰਦਰ ਤੇ ਰਾਜ, ਰਾਜ।
ਹੁਣ ਕਾਹਦੀ ਵੇਟ, ਆਪਾਂ ਤੁਰਦੇ ਕਿਉਂ ਨਹੀਂ ਪਏ? ਅੱਛਾ, 1 ਮਿੰਟ। ਅੱਛਾ, ਮੁੰਡੇ ਦੀ ਭੈਣ ਦਾ ਅਜੇ ਰਹਿ ਗਿਆ ਵਾ। ਇਹ ਸਾਰਿਆਂ ਤੋਂ ਪਿੱਛੇ ਕਿੱਦਾਂ ਰਹਿ ਗਈ?
ਨਹੀਂ, ਮੈਂ ਅੱਗੇ ਹੀ ਸੀਗੀ, ਉਹ ਮੈਂ ਥੋੜੀ ਜਿਹੀ ਪਿੱਛੇ ਨੂੰ ਆ ਗਈ ਸੀ।
ਅੱਛਾ।
ਤੁਹਾਨੂੰ ਨਾਲ ਲੈ ਕੇ ਆਂਦੀ।
ਠੀਕ ਆ।
ਤੁਸੀਂ ਪਿੱਛੇ ਸੀਗੇ।
ਠੀਕ ਆ, ਪਸੰਦ ਨਹੀਂ ਆਇਆ। ਹੁਣ ਤੇਰਾ ਬਿਊਟੀਸ਼ੀਅਨ ਆਇਆ ਲੱਗਦਾ ਖਾਸ ਨਾ, ਪਰਫੈਕਟ ਜਿਹੜਾ ਸੀਗਾ। ਇਹਨੂੰ ਕੁੱਟਣਾ ਚਾਹੀਦਾ, ਇਹ ਲੇਟ ਆਇਆ। ਤੂੰ ਪਾਣੀ ਪੀ ਜਾਨਾ ਇੰਨੀ ਠੰਡ 'ਚ, ਹੈਂ?
ਹਾਈਡਰੇਟ ਵੀ ਰਹਿਣਾ ਚਾਹੀਦਾ।
ਹਾਈਡਰੇਟ ਰਹਿਣਾ ਚਾਹੀਦਾ। ਕੁਛ ਨਰਵਸ ਤਾਂ ਨਹੀਂ ਆ?
ਮੇਰਾ ਥੋੜੀ ਵਿਆਹ।
ਸ਼ਾਇਦ।
ਲਾਓ, ਲਾਓ, ਬਿਲਕੁਲ ਏਦਾਂ ਲੱਗਦਾ ਸੀ ਜਿੱਦਾਂ ਸੁੱਤੇ ਉੱਠ ਕੇ ਆ ਗਈ ਆ।
ਇਹਦੇ ਹਾਲ ਦੇਖ ਲਓ ਸਾਡੇ ਦੇ, ਬਟਨਾਂ ਲਵਾ ਲਵੂ ਕੇ ਨਹਾ ਕੇ ਬੈਠਾ ਵਾ। ਰਾਤ ਨੂੰ ਫੇਰ ਲਾ ਦੇਣਾ, ਦੇਖ ਲਈਂ।
ਹਾਂ, ਰੱਖੇ ਪਏ ਆ ਪਿੰਦਰ ਉਹਨੇ।
ਮੂੰਹ ਧੋਤਾ ਆ।
ਜੋ ਸਾਡੇ ਨਾਲ ਗੁੱਸੇ ਗੁੱਸੇ ਆ, ਅਸੀਂ ਆਏ ਨਹੀਂ। ਸੌਰੀ।
ਇਹ ਨਹਾ ਵੀ ਲਿਆ ਦੀਦੀ ਇਹਨੇ।
ਨਹਾ ਲਿਆ।
ਵਧੀਆ, ਵਧੀਆ, ਕੋਈ ਨਹੀਂ, ਕੋਈ ਨਹੀਂ।
ਹੁੰਦੇ ਆ।
ਕੋਈ ਨਹੀਂ, ਕੋਈ ਨਹੀਂ।
ਦੂਜੇ ਦਿਨ ਮਾਈਆਂ ਤੋਂ
ਕੱਲ ਨੂੰ ਮਾਮੇ ਨਵਾ ਲੈਣਗੇ, ਫੇਰ ਕੀ ਆ, ਹਨਾ ਵੀ?
ਉਹ ਕਹਿੰਦੇ ਸੀ ਦੁਬਾਰਾ ਮਾਈਆਂ ਲਾ ਕੇ ਦੁਬਾਰਾ ਨਵਾ ਲਾਂਗੇ। ਉਹ ਤਾਂ ਮਾਈਆਂ ਹੱਥ ਤੇ ਰੱਖ ਦਿੰਦੇ ਹੁੰਦੇ, ਆਪੇ ਲਾ ਲੈਂਦੇ।